ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਰੋਵੋ ਸਾਕਤ ਬਾਪੁਰੇ, ਜੋ ਹਾਟੈ ਹਾਠ ਬਿਕਾਏ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ, ਕਬੀਰ ਸੰਤ ਮੂਏ ਕਿਆ ਰੋਈਐ। ਇੱਥੇ ਸੰਤ ਤੋਂ ਕੀ ਭਾਵ ਹੈ? ਸੰਤ ਤੋਂ ਭਾਵ ਹੈ ਉਹ ਆਤਮਾ ਜਿਹੜੀ ਪ੍ਰਮਾਤਮਾ ਦੇ ਵਿੱਚ ਲੀਨ ਹੋ ਗਈ ਹੈ, ਜਿਹੜੀ ਹਰ ਵੇਲੇ ਪ੍ਰੀਤਮ ਪਿਆਰੇ ਦੀ ਤਾਂਘ ਵਿੱਚ ਰਹਿੰਦੀ ਹੈ, ਉਡੀਕ ਕਰਦੀ ਹੈ ਕਿ ਕਦੋਂ ਪ੍ਰੀਤਮ ਪਿਆਰਾ ਆਵੇਗਾ ਤੇ ਉਸ ਨੂੰ ਆਪਣੀ ਗਲਵੱਕੜੀ ਵਿੱਚ ਲਵੇਗਾ। ਕਬੀਰ ਸੰਤ ਮੂਏ ਕਿਆ ਰੋਈਐ। ਕਹਿੰਦੇ ਭਾਈ, ਇਹੋ ਜਿਹਾ ਸੰਤ ਜੇ ਸੰਸਾਰ ਵਿੱਚੋਂ ਅਕਾਲ ਚਲਾਣਾ ਵੀ ਕਰ ਜਾਵੇ ਤੇ ਕਹਿੰਦੇ ਰੋਈਦਾ ਨਹੀਂ ਹੁੰਦਾ। ਕਿਉਂ? ਕਿਉਂਕਿ ਉਹ ਗਿਆ ਨਹੀਂ, ਕਿਤੇ ਗਵਾਚ ਨਹੀਂ ਗਿਆ, ਸਾਤੋਂ ਦੂਰ ਨਹੀਂ ਹੋ ਗਿਆ, ਉਹ ਤਾਂ ਉਸ ਜੋਤ ਵਿੱਚ ਜਾ ਮਿਲਿਆ ਜਿਸ ਜੋਤ ਦਾ ਉਹ ਹਿੱਸਾ ਸੀ। ਭਾਵ ਉਹ ਸੰਪੂਰਨ ਜੋ ਪਰਮੇਸ਼ਵਰ ਹੈ, ਜੋ ਲੋਕ ਪਰਲੋਕ ਦਾ ਸਹਾਈ ਹੈ, ਇਹ ਜੀਵ ਆਤਮਾ ਉਸ ਦੀ ਇੱਕ ਅੰਗ ਹੈ ਤੇ ਇਹ ਜਿਹੜਾ ਅੰਗ ਹੈ ਪਰਮੇਸ਼ਵਰ ਦੀ ਜੋਤ ਬਣ ਗਿਆ। ਪਰ ਪਰਮੇਸ਼ਵਰ ਦੀ ਜੋਤ ਬਣਨ ਦੇ ਲਈ ਉਹਨੂੰ ਇਸ ਸੰਸਾਰ ਦੇ ਉੱਤੇ ਰਹਿ ਕੇ ਇੱਥੇ ਚੰਗੇ ਕਰਮ ਕਰਨੇ ਪੈਂਦੇ ਨੇ। ਹੁਣ ਜੋਤਾਂ ਆਪਾਂ ਸਾਰੇ ਹੀ ਉਸ ਪਰਮੇਸ਼ਵਰ ਦੀ ਜੋਤ ਹਾਂ, ਸਾਰੇ ਹੀ ਉਸ ਪਰਮੇਸ਼ਵਰ ਨੂੰ ਆਪਾਂ ਯਾਦ ਵੀ ਕਰਦੇ ਹਾਂ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਉਹਦਾ ਪ੍ਰਕਾਸ਼ ਹੈ ਤਾਂ ਹੀ ਤਾਂ ਸਾਡੇ ਅੰਦਰ ਪ੍ਰਕਾਸ਼ ਹੈ।
ਜੇ ਮਹਾਰਾਜ ਹਾਜ਼ਰ ਹੈ ਤੇ ਆਪਾਂ ਸਾਰੇ ਹਾਜ਼ਰ ਹਾਂ। ਜੇ ਸੁਆਸ ਹੈ, ਇਹ ਮਹਾਰਾਜ ਹੈ। ਇਹ ਵਾਯੂ ਹੈ, ਇਹ ਮਹਾਰਾਜ ਹੈ। ਇਹ ਅੱਗ ਹੈ, ਇਹ ਮਹਾਰਾਜ ਹੈ। ਇਹ ਧਰਤੀ ਹੈ, ਇਹ ਮਹਾਰਾਜ ਹੈ। ਧਰਤੀ ਤੇ ਰਹਿਣ ਵਾਲੇ ਜੀ ਸਾਰੇ ਮਹਾਰਾਜ ਨੇ, ਉਸ ਦਾ ਹੀ ਅੰਗ ਨੇ। ਗੁਰਬਾਣੀ ਦੇ ਵਿੱਚ ਇਸ ਗੱਲ ਦਾ ਹੁਲਾਰਾ ਦਿੱਤਾ ਗਿਆ ਹੈ, ਕਹੋ ਕਬੀਰ ਹਮ ਰਾਮ ਕੀ ਅੰਸ। ਤੇ ਸਾਡੇ ਤੇ ਉਹਦੇ ਵਿੱਚ ਤਾਂ ਕੋਈ ਫਰਕ ਨਹੀਂ, ਫਰਕ ਹੈ ਸਾਡੀ ਮੱਤ ਦਾ। ਜਿਹੜੀ ਮਾਇਆ ਦੀ ਭਟਕਣ ਵਿੱਚ, ਮਾਇਆ ਦੇ ਜਾਲ ਵਿੱਚ ਫਸ ਕੇ ਰਹਿ ਗਈ ਹੈ, ਜਿਹੜੀ ਆਪਣਾ ਆਪਾ ਗਵਾ ਚੁੱਕੀ ਹੈ, ਆਪਣੇ ਆਪ ਨੂੰ ਭੁਲਾ ਦਿੱਤਾ ਹੈ, ਆਪਣਾ ਅਸਲ ਜਿਹੜਾ ਜੀਵਨ ਮਨੋਰਥ ਇਸ ਸੰਸਾਰ ਵਿੱਚ ਲੈ ਕੇ ਆਇਆ ਹੈ ਮਨੁੱਖ, ਉਸ ਨੂੰ ਵਿਸਾਰਨ ਕਾਰਨ ਇਸ ਸੰਸਾਰ ਦੇ ਵਿੱਚ, ਦੁਨੀਆ ਵਿੱਚ ਇਹ ਦੁੱਖ ਸੁੱਖ ਭੋਗਦਾ ਹੈ। ਦੁੱਖ ਸੁੱਖ ਇਹਦੇ ਕਰਮਾਂ ਅਨੁਸਾਰ ਇਸ ਨੂੰ ਫਲ ਮਿਲਦੇ ਨੇ। ਚੰਗੇ ਕਰਮਾਂ ਦਾ ਫਲ, ਚੰਗੇ ਕਰਮਾਂ ਦਾ ਨਤੀਜਾ ਹਮੇਸ਼ਾ ਹੀ ਚੰਗਾ ਤੇ ਸੋਹਣਾ ਹੁੰਦਾ ਹੈ, ਤੇ ਮਾੜੇ ਕਰਮਾਂ ਦਾ ਫਲ ਹਮੇਸ਼ਾ ਹੀ ਮਾੜੇ ਮਿਲਦਾ ਹੈ। ਉੱਤਮ ਸੰਗਤ ਉੱਤਮ ਹੋਵੈ। ਚੰਗੀ ਸੋਚ, ਚੰਗੀ ਵਿਚਾਰਧਾਰਾ ਕਈ ਨਏ ਚੰਗੇ ਜੀਵਾਂ ਨੂੰ ਚੰਗੀ ਮੱਤ ਪ੍ਰਦਾਨ ਕਰਦੀ ਹੈ। ਚੰਗੀ ਵਿਚਾਰਧਾਰਾ ਦੇ ਹੇਠ ਚੰਗੀਆਂ ਆਤਮਾ, ਸੁਚੱਜੀ ਆਤਮਾ, ਸੋਹਣੀ ਆਤਮਾ ਇਸ ਸੰਸਾਰ ਵਿੱਚ ਪ੍ਰਗਟ ਹੁੰਦੀਆਂ ਨੇ, ਤੇ ਮੰਦੀ ਜਿਹੜੀ ਵਿਚਾਰਧਾਰਾ ਹੈ ਉਹ ਆਪਣੇ ਜਿਹੇ ਮੰਦਿਆਂ ਨੂੰ ਹੀ ਸੰਸਾਰ ਦੇ ਉੱਤੇ ਪੈਦਾ ਕਰਦੀ ਹੈ। ਉੱਤਮ ਸੰਗਤ ਉੱਤਮ ਹੋਵੈ। ਚੰਗੀ ਸੰਗਤ ਵਿੱਚ ਬਹਿਣ ਨਾਲ ਚੰਗੇ ਗੁਣ ਪ੍ਰਾਪਤ ਹੁੰਦੇ ਨੇ। ਗੁਣ ਕੋ ਧਾਵੈ ਅਵਗੁਣ ਧੋਵੈ। ਜਦੋਂ ਚੰਗੀ ਸੰਗਤ ਵਿੱਚ ਬੈਠਾਂਗੇ ਤੇ ਸਾਡੇ ਅੰਦਰ ਚੰਗੇ ਗੁਣ ਆਉਣਗੇ, ਮਾੜੀ ਸੰਗਤ ਵਿੱਚ ਬੈਠਾਂਗੇ ਮਾੜੇ ਗੁਣ ਆਉਣਗੇ। ਆਪਣੇ ਪ੍ਰੀਤਮ ਪਿਆਰੇ ਤੋਂ ਅਸੀਂ ਵਿਛੜਾਂਗੇ ਤੇ ਫਿਰ ਅਸੀਂ ਮਾੜੀ ਸੰਗਤ ਕਿਉਂ ਕਰੀਏ ਜਿਸ ਵਿੱਚ ਉਹ ਕੰਮ ਅਸੀਂ ਕਿਉਂ ਕਰੀਏ ਜਿਸ ਵਿੱਚ ਪ੍ਰੀਤਮ ਪਿਆਰਾ ਵਿਸਰ ਜਾਵੇ, ਜਿਸ ਕੰਮ ਦੇ ਵਿੱਚ ਕਰਨ ਦੇ ਵਿੱਚ ਪ੍ਰੀਤਮ ਪਿਆਰੇ ਦਾ ਅਹਿਸਾਸ ਨਾ ਹੋਵੇ, ਪ੍ਰੀਤਮ ਪਿਆਰੇ ਉਸ ਕੰਮ ਵਿੱਚ ਸ਼ਾਮਲ ਨਾ ਹੋਣ, ਤੇ ਇਹੋ ਜਿਹਾ ਕੰਮ ਕਰਕੇ ਅਸੀਂ ਖੱਟਣਾ ਕੀ ਹੈ?
ਕਿਉਂਕਿ ਮੇਰਾ ਜਿਹੜਾ ਪ੍ਰਾਣ ਨੇ, ਮੇਰੇ ਜਿਹੜੇ ਸਵਾਸ ਨੇ, ਉਹ ਪ੍ਰੀਤਮ ਦੇ ਦਿੱਤੇ ਹੋਏ ਨੇ। ਤੇ ਜਿੰਨਾ ਹੱਕ ਮੈਂ ਇਹਦੇ ਉੱਤੇ ਆਪ ਜਤਾਉਂਦਾ ਹਾਂ ਆਪਣੇ ਸਰੀਰ ਦੇ ਉੱਤੇ, ਇਸ ਤੋਂ ਵੱਧ ਹੱਕ ਮੇਰੇ ਪ੍ਰੀਤਮ ਪਿਆਰੇ ਦਾ ਹੈ। ਫਿਰ ਉਹ ਜਿਵੇਂ ਮੇਰੇ ਸਰੀਰ ਨੂੰ ਰੱਖਦਾ ਹੈ, ਜਿਵੇਂ ਮੈਨੂੰ ਰੱਖਦਾ ਹੈ, ਮੈਂ ਉਹਦੇ ਭਾਣੇ ਵਿੱਚ ਰਹਿਣ ਲਈ ਤਿਆਰ ਹਾਂ। ਇਹ ਹੁੰਦੀ ਹੈ ਜੀਵਨ ਦੀ ਅਸਲ ਸੱਚਾਈ। ਇਸ ਲਈ ਮਹਾਰਾਜ ਜੀ ਸਾਨੂੰ, ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ, ਕਹਿੰਦੇ ਕਬੀਰ ਸੰਤ ਮੋਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਕਹਿੰਦੇ ਭਾਈ ਰੋਇਆ ਰੋਇਆ ਨਹੀਂ ਕਰਦੇ, ਜਿਹੜੇ ਸੰਤ ਲੋਕ ਹੁੰਦੇ ਨੇ, ਜਿਹੜੇ ਪ੍ਰਮਾਤਮਾ ਦੇ ਨਾਲ ਮਿਲੇ ਹੁੰਦੇ ਨੇ, ਉਹਨਾਂ ਦੇ ਜਾਣ ਤੇ ਵਿਜੋਗ ਨਹੀਂ ਕਰਿਆ ਕਰਦੇ, ਉਹਨਾਂ ਦੇ ਜਾਣ ਤੇ ਦੁਖੀ ਨਹੀਂ ਹੋਇਆ ਕਰਦੇ। ਉਹ ਤਾਂ ਰੱਬ ਕੋਲ ਪੁੱਜ ਚੁੱਕੇ ਨੇ, ਉਹ ਤਾਂ ਆਪਣੇ ਘਰ ਵਿੱਚ ਜਾ ਚੁੱਕੇ ਨੇ, ਹੋਰ ਕੋਈ ਇੱਧਰ ਉੱਧਰ ਘਰ ਨਹੀਂ। ਕਬੀਰ ਸੰਤ ਮੂਏ ਕਿਆ ਰੋਈਐ, ਜਿਹੜੀਆਂ ਆਤਮਾ ਅੱਜ ਪਰਮੇਸ਼ਵਰ ਦਾ ਨਾਮ ਜਪ ਰਹੀਆਂ ਨੇ, ਯਾਦ ਕਰ ਰਹੀਆਂ ਨੇ, ਸਿਮਰਨ ਕਰ ਰਹੀਆਂ ਨੇ, ਕਥਾ ਕੀਰਤਨ ਕਰ ਰਹੀਆਂ ਨੇ, ਰੱਬ ਦੇ ਰੰਗ ਵਿੱਚ ਭਿੱਜੀਆਂ ਰਹਿੰਦੀਆਂ ਨੇ, ਉਹ ਵੀ ਪਰਮੇਸ਼ਵਰ ਦੇ ਘਰ ਵਿੱਚ ਹੀ ਜਾਣਗੀਆਂ। ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਕਹਿੰਦੇ ਰੋਵੋ ਸਾਕਤ ਬਾਪੁਰੇ, ਕਹਿੰਦੇ ਜੇ ਰੋਣਾ ਹੈ ਮਾੜੇ ਬੰਦੇ ਨੂੰ ਰੋ, ਮਨਮੁਖ ਬੰਦੇ ਨੂੰ ਰੋ, ਭੈੜੇ ਬੰਦੇ ਨੂੰ ਰੋ, ਜਿਹੜਾ ਪਰਮੇਸ਼ਵਰ ਨਾਲ ਵਿਛੜ ਗਿਆ ਹੈ, ਜਿਹੜਾ ਆਪਣੀ ਸੁੱਧ ਬੁੱਧ ਗਵਾ ਚੁੱਕਿਆ ਹੈ, ਜਿਹੜਾ ਪਰਮੇਸ਼ਵਰ ਨੂੰ ਯਾਦ ਨਹੀਂ ਕਰਦਾ, ਸਿਮਰਦਾ ਨਹੀਂ, ਪਰਮੇਸ਼ਵਰ ਨੂੰ ਆਪਣੇ ਹਿਰਦੇ ਵਿੱਚ ਨਹੀਂ ਲਿਆਉਂਦਾ। ਉਹਨੂੰ ਯਾਦ ਕਰਨਾ, ਉਹਨੂੰ ਸਿਮਰਨਾ ਕੀ ਹੈ? ਉਹਨੂੰ ਯਾਦ ਕਰਨਾ, ਉਹਨੂੰ ਸਿਮਰਨਾ ਹੈ ਕਿ ਉਹਦੀ ਯਾਦ ਵਿੱਚ ਰਹਿਣਾ, ਉਹਦੇ ਵਿਚਾਰਧਾਰਾ ਜੋ ਉਸਨੇ ਜੋ ਉਪਦੇਸ਼ ਦਿੱਤਾ ਹੈ, ਗੁਰੂ ਪਾਤਸ਼ਾਹ ਜੀ ਨੇ ਜੋ ਸਾਨੂੰ ਉਪਦੇਸ਼ ਦਿੱਤਾ, ਉਸ ਵਿੱਚ ਉਸ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਧਾਰਨ ਕਰਕੇ ਕਰਮ ਵਿੱਚ ਲਿਆਉਣਾ, ਇਹ ਅਸਲ ਭਗਤੀ ਦਾ ਘਰ ਹੈ। ਬਾਹਰੀ ਤੌਰ 'ਤੇ ਤਾਂ ਹਰ ਇੱਕ ਇਨਸਾਨ ਕਹਿ ਦਿੰਦਾ ਮੈਂ ਉਸ ਨੂੰ ਮੰਨਦਾ ਹਾਂ, ਮੈਂ ਫਲਾਣੇ ਨੂੰ ਮੰਨਦਾ ਹਾਂ, ਮੈਂ ਢਮਕਾਣੇ ਨੂੰ ਮੰਨਦਾ। ਮੰਨਣ ਤੋਂ ਭਾਵ ਹੁੰਦਾ ਹੈ ਵੀ ਤਨੋਂ ਵੀ, ਮਨੋਂ ਵੀ ਅਤੇ ਕਰਮ ਕਰਕੇ ਵੀ, ਬਚਨ ਕਰਕੇ ਵੀ ਉਸ ਨੂੰ ਅਸੀਂ ਮੰਨਣਾ ਹੈ। ਅੱਖਾਂ ਨਾਲ ਵੀ ਉਸ ਨੂੰ ਵੇਖਣਾ ਹੈ, ਕੰਨਾਂ ਨਾਲ ਵੀ ਉਸ ਨੂੰ ਸੁਣਨਾ ਹੈ ਅਤੇ ਰਸਨਾ ਨਾਲ ਵੀ ਉਸ ਨੂੰ ਧਿਆਉਣਾ ਹੈ। ਫਿਰ ਜਾ ਕੇ ਸਿਮਰਨੀ ਬਣਦੀ ਹੈ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਫਿਰ ਆਉਂਦਾ ਹੈ ਰੱਬ ਰਸਨਾ ਦੇ ਉੱਤੇ ਪੈਦਾ ਹੁੰਦਾ ਹੈ। ਕਹਿੰਦੇ ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ। ਕਹਿੰਦੇ ਰੋਵੋ ਸਾਕਤ ਬਾਪੁਰੇ, ਜੋ ਹਾਟੇ ਹਾਟ ਵਿਕਾ ਉਸ ਨੂੰ ਰੋ, ਜਿਹੜਾ ਕਿਸੇ ਇੱਕ ਦਾ ਨਹੀਂ ਹੋ ਕੇ ਰਹਿੰਦਾ, ਥਾਂ ਥਾਂ ਵਿਕਦਾ ਫਿਰਦਾ ਹੈ, ਥਾਂ ਥਾਂ ਹੱਟੀਆਂ ਦੇ ਉੱਤੇ ਤੁਰਦਾ ਫਿਰਦਾ ਹੈ। ਸੋ ਭਾਗਾਂ ਵਾਲਿਓ, ਇਹ ਹੈ ਭਗਤ ਕਬੀਰ ਜੀ ਦੀ ਵਿਚਾਰਧਾਰਾ ਕਿ ਭਾਈ ਜਿਹੜੀਆਂ ਆਤਮਾ ਪਰਮਾਤਮਾ ਦੇ ਨਾਲ ਲੀਨ ਹੋ ਜਾਂਦੀਆਂ ਨੇ, ਜੇ ਉਹ ਕਰ ਸੰਸਾਰ ਅਕਾਲ ਚਲਾਣਾ ਕਰ ਵੀ ਜਾਣ, ਸੰਸਾਰ ਤੋਂ ਚੱਲ ਵੀ ਜਾਣ, ਤੇ ਦੁਖੀ ਨਹੀਂ ਹੋਈਦਾ। ਉਹ ਤਾਂ ਉਸ ਪਰਮੇਸ਼ਵਰ ਦੀ ਜੋਤ ਵਿੱਚ ਜਾ ਸਮਾਏ ਨੇ। ਹੁਣ ਵਾਰੀ ਆਪਣੀ, ਅਸੀਂ ਵੀ ਕਰਮ ਕਰਕੇ, ਬਾਣੀ ਪੜ੍ਹ ਕੇ, ਸੰਤਾਂ ਦੀ ਸੰਗਤ ਕਰਕੇ, ਸੇਵਾ ਕਰਕੇ, ਸਾਧਨਾ ਕਰਕੇ, ਇਸ ਹੱਟ ਨੂੰ ਤੋੜ ਕੇ, ਜਿਹੜਾ ਹੱਟ ਕਹਿੰਦਾ ਕਿ ਮੈਂ ਨਾਮ ਨਹੀਂ ਜਪਣਾ, ਸਿਮਰਨ ਨਹੀਂ ਕਰਨਾ, ਜਿਹੜਾ ਕਹਿੰਦਾ ਮੈਂ ਗੁਰਦੁਆਰੇ ਨਹੀਂ ਜਾਣਾ, ਜਿਹੜਾ ਕਹਿੰਦਾ ਮੈਂ ਬਾਣੀ ਨਹੀਂ ਪੜ੍ਹਨੀ, ਜਿਹੜਾ ਕਹਿੰਦਾ ਕਿ ਹਜੇ ਸਮਾਂ ਬਹੁਤ ਪਿਆ, ਕਹਿੰਦੇ ਜਿਹੜੀ ਇਹ ਜਿਹੜੀਆਂ ਭੈੜੀਆਂ ਮੱਤ ਨੇ, ਭੈੜੀਆਂ ਵਿਚਾਰਧਾਰਾ ਨੇ, ਕਹਿੰਦੇ ਉਹ ਬੰਦਾ, ਉਹ ਸੰਤ ਜਿਹੜਾ ਜ਼ਿੰਦਗੀ ਜਿਉਂਦੇ ਜਿਉਂਦੇ, ਅਸਲ ਗੱਲ, ਅਸਲ ਭਾਵ ਆਪਣੇ ਵਿਚਾਰਾਂ ਤੋਂ ਮਰ ਜਾਵੇ, ਖਿਆਲਾਂ ਤੋਂ ਮਰ ਜਾਵੇ, ਉੱਠ ਰਹੇ ਫੁਰਨਿਆਂ ਤੋਂ ਮਰ ਜਾਵੇ, ਉਹ ਸੰਤ ਹੈ। ਜਿਸ ਦੀ ਲਗਨ, ਜਿਸ ਦੀ ਸੁਰਤ ਕੇਵਲ ਤਾਂ ਕੇਵਲ ਪ੍ਰਮਾਤਮਾ ਵਿੱਚ ਖੁੱਭੀ ਰਵੇ, ਜਿਹਦੀ ਰਸਨਾ ਦੇ ਉੱਤੇ ਹਮੇਸ਼ਾ ਪਰਮੇਸ਼ਵਰ ਦਾ ਨਾਮ ਰਵੇ, ਉਹ ਸੰਤ ਹੈ, ਉਹ ਹੈ ਬ੍ਰਹਮ ਗਿਆਨੀ। ਸੰਤ ਮੂਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਉਸਨੇ ਅਸਲ ਘਰ ਵਿੱਚ ਜਾ ਪੁੱਜਿਆ ਉਹ। ਤੇ ਜੇ ਰੱਬ ਨੇ ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ, ਕਹਿੰਦੇ ਰੋਵੋ ਸਾਕਤ ਬਾਪੁਰੇ, ਜੇ ਰੋਣਾ ਹੈ ਉਹਨੂੰ ਰੋ ਜਿਹੜਾ ਹਜੇ ਖਿਆਲਾਂ ਵਿੱਚ ਫਸਿਆ ਪਿਆ ਹੈ, ਵਿਚਾਰਧਾਰਾ ਵਿੱਚ ਫਸਿਆ ਪਿਆ, ਫੁਰਨਿਆਂ ਵਿੱਚ ਫਸਿਆ ਪਿਆ ਹੈ, ਕਾਮ ਵਿੱਚ ਫਸਿਆ ਪਿਆ ਹੈ, ਲੋਭ ਵਿੱਚ ਫਸਿਆ ਪਿਆ ਹੈ, ਕ੍ਰੋਧ ਵਿੱਚ ਫਸਿਆ ਪਿਆ ਹੈ, ਮੋਹ ਵਿੱਚ ਫਸਿਆ ਪਿਆ, ਹੰਕਾਰ ਵਿੱਚ ਫਸਿਆ ਪਿਆ, ਉਸ ਨੂੰ ਰੋ। ਰੋਵੋ ਸਾਕਤ ਬਾਪੁਰੇ ਜੋ ਹਾਟੇ ਹਾਟ ਪਿਕਾਏ। ਇਹ ਮਨ ਨੂੰ ਟਿਕ ਕੇ ਬਹਿਣ ਨਹੀਂ ਦਿੰਦੇ, ਖਿਆਲਾਤ ਦੌੜੀ ਭੱਜੀ ਲਈ ਫਿਰਦੇ ਨੇ। ਇਸ ਤਰ੍ਹਾਂ ਨੇ ਜਿਵੇਂ ਇੱਕ ਦੁਕਾਨ ਤੋਂ ਦੂਜੀ ਦੁਕਾਨ, ਦੂਜੀ ਦੁਕਾਨ ਤੋਂ ਤੀਜੀ ਦੁਕਾਨ, ਇਸ ਤਰ੍ਹਾਂ ਖਿਆਲ ਨੇ। ਇੱਕ ਖਿਆਲ ਉੱਠਿਆ, ਫਿਰ ਉਹਦੇ ਨਾਲ ਦੂਜਾ, ਫਿਰ ਤੀਜਾ, ਫਿਰ ਚੌਥਾ। ਇਹ ਵੀ ਤਾਂ ਹੱਟੀ ਹੈ, ਬਾਜ਼ਾਰ ਹੈ। ਤੇ ਇਹ ਮਹਾਰਾਜ ਭਗਤ ਕਬੀਰ ਜੀ ਸਾਨੂੰ ਸਮਝਾਉਣਾ ਚਾਹੁੰਦੇ ਨੇ। ਭਾਗਾਂ ਵਾਲਿਓ, ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭ ਨੂੰ ਨਾਮ ਦਾਤ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।